ਖਬਰ ਆਈ ਹੈ ਕਿ ਭਾਰਤੀ ਜਨਤਾ ਪਾਰਟੀ ਤੇ ਕੇਂਦਰ ਸਰਕਾਰ ਨੇ ਸਿੱਖ ਜਗਤ ਦੀ ਤਰਫੋਂ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਜੋ ਸੁਝਾਅ ਦਿੱਤਾ ਗਿਆ ਸੀ, ਮੰਗ ਕੀਤੀ ਗਈ ਸੀ ਕਿ ਵੀਰ ਬਾਲ ਦਿਵਸ ਦੀ ਥਾਂ ਤੇ ਉਹਦਾ ਨਾਂ ਬਦਲ ਕੇ ਸ਼ਹਾਦਤ ਦਿਵਸ ਰੱਖਿਆ ਜਾਵੇ ਤੇ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਦੀ ਸ਼ਹੀਦੀ ਹੈ ਜਿਹੜੀ, ਉਸ ਦਾ ਜੋ ਦਿਨ ਹੈ, ਜੋ ਭਾਰਤ ਸਰਕਾਰ ਨੇ ਵੀਰ ਬਾਲ ਦਿਵਸ ਦੇ ਨਾਂ ਤੇ ਛੱਬੀ ਦਸੰਬਰ ਨੂੰ ਮਨਾਇਆ ਜਾਂਦਾ ਹੈ, ਉਸ ਦਾ ਨਾਂ ਬਦਲਿਆ ਜਾਵੇ ਤੇ ਸਿੱਖ ਭਾਵਨਾਵਾਂ ਅਨੁਸਾਰ ਉਸ ਦਾ ਨਾਂ ਬਦਲ ਕੇ ਵੀਰ ਸ਼ਹਾਦਤ ਦਿਵਸ ਰੱਖਿਆ ਜਾਵੇ। ਇਹ ਕੇਂਦਰ ਸਰਕਾਰ ਤੇ ਭਾਰਤੀ ਜਨਤਾ ਪਾਰਟੀ ਦੋਵਾਂ ਨੇ ਹੀ ਇਹ ਜਿਹੜੀ ਸੁਝਾਅ ਸੀ, ਮੰਗ ਸੀ, ਉਹ ਰੱਦ ਕਰ ਦਿੱਤਾ ਜਾਂ ਉਸ ਨੂੰ ਨਿਗੇਟ ਕਰ ਦਿੱਤਾ। ਕੇਂਦਰੀ ਮੰਤਰੀ GajendraSinghShekhawat ਅੱਜ ਬੋਲੇ, ਉਸਨੇ ਉਹਨਾਂ ਨੇ ਕਿਹਾ ਕਿ ਨਾਂ ਨਾਲ ਨਹੀਂ, ਉਹਨਾਂ ਦੀ ਕੁਰਬਾਨੀ ਦੀ ਭਾਵਨਾ ਨੂੰ ਸਮਝੋ, ਉਸ ਨੂੰ ਉਹ ਅਹਿਮ ਹੈ। ਫਿਰ ਉਸ ਦੀ ਤਾਇਦ ਕੀਤੀ ManjinderSirsa, ਜਿਹੜੇ ਕਿ ਦਿੱਲੀ ਸਰਕਾਰ 'ਚ ਮੰਤਰੀ ਨੇ, ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਆਗੂ ਨੇ, ਉਹਨਾਂ ਨੇ ਵੀ ਇਹਦੀ ਤਾਇਦ ਕੀਤੀ ਕਿ ਇਹ ਠੀਕ ਹੈ। ਤੇ ਜਥੇਦਾਰ ਅਕਾਲ ਤਖਤ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕੁਛ ਦਿਨ ਪਹਿਲਾਂ ਹੀ ਸਾਰੇ ਸਿੱਖ ਐਮਪੀਜ਼ ਨੂੰ ਇਹ ਇੱਕ ਚਿੱਠੀ ਲਿਖੀ ਸੀ ਕਿ ਤੁਸੀਂ ਮੋਦੀ ਸਰਕਾਰ ਨੂੰ ਇਹ ਖਤ ਲਿਖੋ ਆਪਣੇ ਵੱਲੋਂ ਕਿ ਇਹ ਨਾਂ ਬਦਲਿਆ ਜਾਵੇ, ਸਿੱਖ ਭਾਵਨਾਵਾਂ ਅਨੁਸਾਰ ਨਾ ਕੀਤਾ ਜਾਵੇ ਤੇ ਜਿਹੜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਇਹ ਅੰਡਰਮਾਈਨ ਕਰਨ ਵਾਲੀ ਗੱਲ ਹੈ, ਇਹ ਵੀਰ ਉਹਨਾਂ ਨੂੰ ਬਾਲ ਦਿਵਸ ਕਹਿ ਕੇ ਉਹਨਾਂ ਦੀ। ਤੇ ਕੇਂਦਰ ਸਰਕਾਰ ਨੂੰ ਵੀ, ਸ਼੍ਰੋਮਣੀ ਕਮੇਟੀ ਨੇ ਵੀ, ਅਕਾਲੀ ਦਲ ਨੇ ਵੀ, ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਨੇ ਵੀ ਹੁਣ ਇਹ ਮੰਗ ਕੀਤੀ ਸੀ ਕਿ ਇਹ ਨਾਂ ਬਦਲਿਆ ਜਾਵੇ। ਪਰ ਅੱਜ ਜਿਸ ਤਰ੍ਹਾਂ ਦਾ ਜਵਾਬ ਮਿਲਿਆ, ਉਸ ਤੋਂ ਇਹ ਲੱਗਦਾ ਕਿ ਇਹ ਕੇਂਦਰ ਸਰਕਾਰ ਤੇ ਭਾਰਤੀ ਜਨਤਾ ਪਾਰਟੀ ਦੋਵੇਂ ਉਹ ਨਾਂ ਬਦਲਣ ਤਿਆਰ ਨਹੀਂ। ਬਹੁਤ ਅੱਛਾ ਉੱਦਮ, ਬਹੁਤ ਅੱਛਾ ਕਦਮ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਉਹਨਾਂ ਦੀ ਸਰਕਾਰ BJP ਵੱਲੋਂ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਬਹੁਤ ਅਹਿਮੀਅਤ ਦਿੱਤੀ। ਸਾਰੇ ਮੁਲਕ ਦੇ ਵਿੱਚ ਸਿਲੇਬਸ ਦੇ ਵਿੱਚ, ਸਕੂਲਾਂ ਦੇ ਸਿਲੇਬਸ ਦੇ ਵਿੱਚ ਜਿਹੜੇ ਪੜ੍ਹਾ ਪੜ੍ਹਾਉਣ ਦੇ ਵੀ ਹਦਾਇਤ ਕੀਤੀ, ਜਾਰੀ ਕੀਤਾ, ਕੋ ਸਿਲੇਬਸ 'ਚ ਕੋਰਸ 'ਚ ਇੰਟਰੋਡਿਊਸ ਵੀ ਕੀਤਾ। ਬਹੁਤ ਅੱਛਾ ਕਦਮ ਹੈ, ਭਾਵਨਾ ਠੀਕ ਹੈ।
ਭਾਵਨਾ ਉਹਨਾਂ ਦੀ ਨੂੰ ਅਸੀਂ ਉਹਦੇ 'ਤੇ ਕਿੰਤੂ ਪਰੰਤੂ ਨਹੀਂ ਕਰਦੇ, ਪਰ ਪਰ ਸਿੱਖ ਭਾਵਨਾਵਾਂ, ਸਿੱਖ ਮਨਾਂ ਦੀਆਂ ਭਾਵਨਾਵਾਂ, ਸਿੱਖ ਜਗਤ ਦੀਆਂ ਮਜ ਬਹੁਗਿਣਤੀ ਸਿੱਖ ਅਤੇ ਖਾਸ ਕਰਕੇ ਸਿੱਖਾਂ ਦੇ ਜਿਹੜੇ ਤਖਤ ਨੇ ਜਾਂ ਸਿੱਖਾਂ ਦੀਆਂ ਸੰਸਥਾਵਾਂ ਨੇ ਨੁਮਾਇੰਦਾ, ਜਦੋਂ ਉਹ ਨਹੀਂ ਸਹਿਮਤ ਤਾਂ ਫਿਰ ਇਸ ਗੱਲ 'ਤੇ ਅੜੇ ਰਹਿਣਾ ਉਹ ਕਿਸੇ ਤਰ੍ਹਾਂ ਦੀ ਵੀ ਸਿਆਣਪ ਨਹੀਂ ਹੈ। ਅਤੇ ਜਿੰਨਾ ਚਿਰ ਇਹ ਉਹ ਆਪਣੀ ਗੱਲ 'ਤੇ ਅੜੇ ਰਹਿਣਗੇ, ਠੀਕ ਹੈ, ਸਰਕਾਰ ਹੈ, ਉਹ ਦਿਨ ਵੀ ਮਨਾਉਣਗੇ, ਲੋਕ ਉਹ ਸ਼ਾਮਲ ਵੀ ਹੋਣਗੇ, ਪਰ ਆਮ ਸਿੱਖ ਮਨਾਂ ਅਤੇ ਖਾਸ ਕਰਕੇ ਸਿੱਖ ਜਿਹੜੀਆਂ ਸੰਸਥਾਵਾਂ ਨੇ ਉਹ ਇਸ ਨੂੰ ਕਦੇ ਸਵੀਕਾਰ ਨਹੀਂ ਕਰਨਗੀਆਂ ਅਤੇ ਇਹ ਜਿਹੜਾ ਪਾੜਾ ਹੈ ਇਹ ਕਾਇਮ ਰਹੇਗਾ। ਅਤੇ ਮੈਨੂੰ ਲੱਗਦਾ ਮੇਰੀ ਤਿਰਛੀ ਨਜ਼ਰ ਇਹ ਕਹਿੰਦੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, BJP ਦੀ ਲੀਡਰਸ਼ਿਪ ਇਸ ਨੂੰ ਮੁੜ ਵਿਚਾਰ ਕਰਨਾ ਚਾਹੀਦਾ ਹੈ ਅਤੇ ਅਤੇ ਇਹ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਂ ਸਿੱਖ ਸੰਸਥਾਵਾਂ ਜਿਹੜੀਆਂ ਸੁਝਾਅ ਦੇ ਰਹੀਆਂ ਨੇ ਉਸ ਵੱਲ ਉਸ ਨੂੰ ਗੌਰ ਕਰਨਾ ਚਾਹੀਦਾ ਹੈ ਅਤੇ ਉਹਦਾ ਕੋਈ ਵਿਚਲਾ ਰਾਹ ਲੱਭ ਕੇ ਇਸ ਨੂੰ ਇਸ ਮਸਲੇ ਨੂੰ ਹੱਲ ਕਰਨ ਜੇ ਤਾਂ ਹੀ ਜਿਹੜੀ ਹੈ ਉਹ ਸਿੱਖ ਮਨਾਂ ਦੇ ਜਿਹੜੇ ਭਾਵਨਾਵਾਂ ਹੈ ਉਹ ਸ਼ਾਂਤ ਹੋ ਸਕਦੀਆਂ ਨੇ, ਤਾਂ ਹੀ ਉਹ ਮੰਨਣਗੇ ਕਿ ਤੁਸੀਂ ਸੱਚਮੁੱਚ ਹੀ ਮਨੋਂ ਤੁਸੀਂ ਉਹਨਾਂ ਦੀ ਸ਼ਹਾਦਤ ਦੀ ਕਦਰ ਕਰਦੇ ਹੋ। ਬਹੁਤ ਮਿਹਰਬਾਨੀ।